ਲੇਹੁ ਲਿਖਾਏ ਮੇਰੀ ਤਸਵੀਰ, ਹੈ ਜਬ ਜਥਾ ਸਚੀਰ ਸ਼ਰੀਰ।
ਤੇ ਸਤਿਗੁਰੂ ਆਖਣ ਲੱਗੇ, ਤੁਸੀਂ ਇਸ ਤਰ੍ਹਾਂ ਕਰੋ, ਮੇਰੀ ਇੱਕ ਤਸਵੀਰ ਬਣਵਾ ਕੇ ਆਪਣੇ ਕੋਲ ਰੱਖ ਲਓ। ਇੱਥੇ ਮੈਂ ਥੋੜਾ ਜ਼ਿਕਰ ਕਰ ਦੇਵਾਂ ਕਿ ਵੈਸੇ ਇਸ ਮਾਤਾ ਨੂੰ ਸਤਿਗੁਰੂ ਪਹਿਲਾਂ ਹੀ ਵਰਦਾਨ ਦੇ ਚੁੱਕੇ ਨੇ, ਜੋ ਪਿਛਲੇ ਦੀਵਾਨਾਂ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਜਦ ਵੀ ਤੁਸੀਂ ਨਾਮ ਸਿਮਰਨ ਕਰਦਿਆਂ ਹਿਰਦੇ ਵਿੱਚ ਸਾਨੂੰ ਯਾਦ ਕਰੋਗੇ, ਤੁਹਾਨੂੰ ਦਰਸ਼ਨ ਹੋ ਜਾਣਗੇ, ਫੇਰ ਤਾਂ ਤਸਵੀਰ ਦੀ ਜ਼ਰੂਰਤ ਨਹੀਂ ਰਹਿ ਜਾਂਦੀ। ਪਰ ਕਿਉਂਕਿ ਇੱਥੇ ਢਾਕੇ ਵਿਖੇ ਇੱਕ ਗੁਰੂ ਤੇਗ਼ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਤਸਵੀਰ ਮੌਜੂਦ ਦੱਸੀ ਜਾਂਦੀ ਹੈ, ਜਿਸ ਦੇ ਬਾਰੇ ਇਤਿਹਾਸਕਾਰ ਇਸ ਤਰ੍ਹਾਂ ਆਖਦੇ ਨੇ ਕਿ ਉਹ ਸਤਿਗੁਰਾਂ ਨੇ ਆਪ ਬਣਵਾਈ ਸੀ। ਸੋ ਉਸ ਦੇ ਪਿੱਛੇ ਇਹ ਜੋ ਸਾਖੀ ਹੈ ਕਵੀ ਜੀ ਨੇ ਨਾਲ ਜੋੜੀ ਹੈ ਕਿ ਸਤਿਗੁਰਾਂ ਕੋਲੋਂ ਉਹ ਮਾਤਾ ਕਹਿੰਦੀ ਮੈਨੂੰ ਨਿਤਾ ਪ੍ਰਤੀ ਦਰਸ਼ਨ ਹੋਵੇ, ਇਸ ਕਰਕੇ ਸਤਿਗੁਰਾਂ ਨੇ ਆਖਿਆ ਮੇਰੀ ਤਸਵੀਰ ਬਣਵਾ ਕੇ ਆਪਣੇ ਕੋਲ ਰੱਖ ਲਵੋ। ਵੈਸੇ ਤਾਂ ਸਤਿਗੁਰਾਂ ਦਾ ਦਰਸ਼ਨ ਸੰਗਤ ਦੇ ਵਿੱਚ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਪਰ ਇੱਥੇ ਕਿਉਂਕਿ ਕਵੀ ਜੀ ਨੇ ਉਸ ਸਾਖੀ ਨੂੰ ਤਸਵੀਰ ਦੇ ਨਾਲ ਜੋੜਿਆ ਹੈ। ਵੈਸੇ ਗੁਰੂ ਸਾਹਿਬ ਉਸ ਮਾਤਾ ਨੂੰ ਆਖ ਚੁੱਕੇ ਹਨ ਕਿ ਮੇਰਾ ਦਰਸ਼ਨ ਤੈਨੂੰ ਹਿਰਦੇ ਵਿੱਚ ਜਦੋਂ ਯਾਦ ਕਰੇਂਗੀ ਹੋ ਜਾਵੇਗਾ।
ਜਿਸ ਪਰਯੰਕ ਪਰ ਰਾਖ ਟਿਕਾਏ, ਹੋਏ ਪੁਨੀਤ ਪੂਜੋ ਕਰ ਭਾਏ।
ਤੇ ਸਤਿਗੁਰੂ ਆਖਣ ਲੱਗੇ ਉਸ ਤਸਵੀਰ ਨੂੰ ਤੁਸੀਂ ਪਲੰਘ ਦੇ ਉੱਤੇ ਟਿਕਾ ਕੇ ਰੱਖ ਸਕਦੇ ਹੋ।
ਜਥਾ ਕਰੀ ਅਬ ਮੇਰੀ ਪੂਜਾ, ਤਥਾ ਸ਼ਰੀਰ ਜਾਨ ਦੂਜਾ।
ਤੇ ਇਸ ਤਰ੍ਹਾਂ ਤੁਸੀਂ ਜਿਵੇਂ ਮੇਰੀ ਪੂਜਾ ਕਰਦੇ ਹੋ, ਇਵੇਂ ਹੀ ਤੁਸੀਂ ਬਾਣੀ ਦੇ ਰਾਹੀਂ ਪੂਜਾ ਕਰਨੀ। ਵੈਸੇ ਕਵੀ ਜੀ ਨੇ ਇੱਥੇ ਲਿਖ ਦਿੱਤਾ ਕਿ ਉਸ ਫੋਟੋ ਦੀ ਪੂਜਾ ਕਰਨੀ ਤੇ ਉਹਨੂੰ ਮੇਰਾ ਦੂਜਾ ਸਰੀਰ ਸਮਝਣਾ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਸਵੀਰਾਂ ਦੀ ਪੂਜਾ ਕਰਨ ਦਾ ਵਿਰੋਧ ਕਰਦੀ ਹੈ, ਫਿਰ ਸਾਹਿਬ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਮਹਾਰਾਜ ਆਪਣੀ ਤਸਵੀਰ ਬਣਵਾ ਕੇ ਉਹਦੀ ਪੂਜਾ ਕਰਨ ਦਾ ਉਪਦੇਸ਼ ਸਿੱਖਾਂ ਨੂੰ ਨਹੀਂ ਦੇਣਗੇ, ਕਿਉਂਕਿ ਇਹ ਤਾਂ ਫਿਰ ਆਪਣੀ ਹੀ ਬਾਣੀ ਦੇ ਉਲਟ ਚੱਲਣ ਵਾਲੀ ਗੱਲ ਹੋ ਜਾਵੇਗੀ। ਸੋ ਇੱਥੇ ਕਵੀ ਜੀ ਨੇ ਆਪਣੀ ਮਨੌਤ ਦੇ ਅਨੁਸਾਰ ਲਿਖਿਆ ਹੈ।
ਨਿਤ ਦਰਸ਼ਨ ਕੇ ਫਲ ਕੋ ਪਾਏ, ਅੰਤ ਸਮੈ ਮੁਝ ਸੋ ਮਿਲਿ ਆਏ।
ਤੇ ਸਤਿਗੁਰੂ ਆਖਣ ਲੱਗੇ ਨਿਤ ਹੀ ਤੁਸੀਂ ਦਰਸ਼ਨ ਦਾ ਫਲ ਪਾਓਗੇ, ਅੰਤ ਸਮੇਂ ਤੁਸੀਂ ਮੇਰੇ ਨਾਲ ਮਿਲ ਜਾਵੋਗੇ।
ਸੁਨ ਉਰ ਹਰਖੀ ਤੁਰਤ ਸਿਧਾਈ, ਜਾਇ ਚਿਤੇਰੇ ਕੋ ਲੈ ਆਈ।
ਇਹ ਸੁਣ ਕਰਕੇ ਬੜੀ ਪ੍ਰਸੰਨ ਹੋਈ ਤੇ ਤੁਰੰਤ ਇੱਕ ਵਧੀਆ ਕਲਾਕਾਰ ਚਿੱਤਰਕਾਰ ਉਸ ਨੂੰ ਬੁਲਾ ਕਰਕੇ ਲਿਆਉਂਦੀ ਹੈ।
ਬਹੁ ਧਨ ਦੇ ਕਰ ਕਹਿਤ ਸੁਨਾਈ, ਜਥਾ ਜੋਗ ਪਿਕ ਲਿਖੋ ਬਨਾਈ।
ਇਸ ਤਰ੍ਹਾਂ ਬਹੁਤ ਸਾਰਾ ਧਨ ਦੇ ਕੇ ਉਸ ਨੂੰ ਆਖਿਆ ਕਿ ਯਥਾ ਯੋਗ ਸੋਹਣੀ ਤਸਵੀਰ ਬਣਾਉਣੀ ਹੈ। ਗੁਰੂ ਸਵਾਰਿਓ, ਉੱਥੇ ਤਸਵੀਰ ਮੌਜੂਦ ਹੈ। ਹੁਣ ਉਹਦੀ ਸਾਖੀ ਸ਼ੁਰੂ ਹੁੰਦੀ ਹੈ ਕਿ ਉਹ ਤਸਵੀਰ ਕਿਸ ਤਰ੍ਹਾਂ ਬਣਵਾਈ ਹੈ।
ਚਤੁਰ ਚਤੇਰਾ ਕਰ ਚਿਤ ਚਾਊ, ਬੈਠ ਨਿਕਟ ਬੰਦਤ ਕਰ ਭਾਊ।
ਉਹ ਜਿਹੜਾ ਬੜਾ ਸਿਆਣਾ ਚਿੱਤਰਕਾਰ ਸੀ, ਮਨ ਦੇ ਵਿੱਚ ਚਾਅ ਪੈਦਾ ਕਰਕੇ ਸਤਿਗੁਰਾਂ ਦੇ ਪਾਸ ਨਮਸਕਾਰ ਕਰਕੇ ਬੈਠ ਜਾਂਦਾ ਹੈ।
ਅੰਗ ਸੋ ਬਸਤ ਸਜੇ ਹੈ ਜੈਸੇ, ਧਰੇ ਪ੍ਰੇਮ ਕੋ ਲਿਖ ਕਰ ਤੈਸੇ।
ਜਿਸ ਤਰ੍ਹਾਂ ਸਤਿਗੁਰਾਂ ਨੇ ਬਸਤਰ ਪਾਏ ਹੋਏ ਸੀ, ਸਾਰੇ ਦੇ ਸਾਰੇ ਉਸਨੇ ਉਸੇ ਤਰ੍ਹਾਂ ਚਿੱਤਰ ਬਣਾ ਦਿੱਤਾ ਹੈ।
ਬਦਨ ਪ੍ਰਫੁੱਲਤ ਕਮਲ ਸਮਾਨਾ, ਰੁਚਨ ਬਿਲੋਚਨ ਕਿਰਪਾ ਨਿਧਾਨਾ।
ਸਤਿਗੁਰਾਂ ਦਾ ਮੁਖੜਾ ਕਮਲ ਦੇ ਸਮਾਨ ਖਿੜਿਆ ਹੋਇਆ ਹੈ, ਅੱਖਾਂ ਬੜੀਆਂ ਸੁੰਦਰ ਹਨ। ਉਹ ਸਾਰਾ ਕੁਝ ਚਿੱਤਰਕਾਰ ਸਤਿਗੁਰਾਂ ਵੱਲ ਟਿਕਟਿਕੀ ਲਗਾ ਕਰਕੇ ਦੇਖਦਾ ਹੈ।
ਨਹਿ ਲਿਖ ਸਕਿਆ ਰਹਿਓ ਪਛਤਾਈ, ਤਬ ਸੋ ਕਲਮ ਗਹੀ ਗਤ ਦਾਈ।
ਪਰ ਉਸ ਚਿੱਤਰਕਾਰ ਕੋਲੋਂ ਕਵੀ ਜੀ ਆਖਦੇ ਕਿ ਸਤਿਗੁਰਾਂ ਦਾ ਚਿਹਰਾ ਨਾ ਬਣ ਪਾਇਆ। ਉਸਨੇ ਕਲਮ ਜਿਹੜੀ ਰੱਖ ਦਿੱਤੀ ਤੇ ਮਨ ਵਿੱਚ ਪਛਤਾਉਂਦਾ ਹੈ।
ਆਪਨ ਹਾਥ ਤੇ ਮੁਖ ਕੋ ਲਿਖਿਓ, ਉਰ ਬਿਸਮਾਏ ਜਿਨ ਜਿਨ ਪਿਖਿਓ।
ਤੇ ਕਵੀ ਜੀ ਆਖਦੇ ਕਿ ਫੇਰ ਸਤਿਗੁਰਾਂ ਨੇ ਆਪਣੇ ਹੱਥ ਦੇ ਨਾਲ ਆਪਣੇ ਚਿਹਰੇ ਦੀ ਤਸਵੀਰ ਬਣਾ ਦਿੱਤੀ। ਸੋ ਇਹ ਉਸ ਜੋ ਤਸਵੀਰ ਮੰਨੀ ਜਾਂਦੀ ਹੈ ਕਿ ਸਤਿਗੁਰਾਂ ਦੀ ਓਰੀਜਨਲ ਤਸਵੀਰ ਹੈ, ਉਹਦੇ ਬਾਰੇ ਕਵੀ ਜੀ ਨੇ ਇਹ ਜ਼ਿਕਰ ਕੀਤਾ ਹੈ।
ਨਿਜ ਕਰ ਤੇ ਬਿਰਧਾ ਕੋ ਦਈ, ਭਰੀ ਆਨੰਦ ਸੋ ਸੁੰਦਰ ਲਈ।
ਸਤਿਗੁਰਾਂ ਨੇ ਆਪਣੇ ਹੱਥ ਦੇ ਨਾਲ ਉਹ ਤਸਵੀਰ ਉਸ ਬਿਰਧ ਮਾਤਾ ਨੂੰ ਦਿੱਤੀ ਹੈ।
ਲਿਖਣ ਲਗੀ ਦ੍ਰਿਗ ਆਗੇ ਸੋਏ, ਮੂਰਤ ਪਲਕ ਮਿਲੀ ਹੈ ਦੋਏ।
ਇਸ ਤਰ੍ਹਾਂ ਹੁਣ ਉਹ ਦੇਖਦੀ ਹੈ, ਉਹਦੇ ਮਨ ਵਿੱਚ ਇਸ ਤਰ੍ਹਾਂ ਆਉਂਦਾ ਆਖ ਲਈਏ ਕਿ ਉਹ ਦੇਖਦੀ ਹੈ ਤੇ ਸਤਿਗੁਰਾਂ ਦੀ ਜੋ ਤਸਵੀਰ ਹੈ ਉਸ ਦੀਆਂ ਅੱਖਾਂ ਬੰਦ ਹਨ।
ਪੁਨ ਦੇਖਤ ਦੋਨੋਂ ਖੁੱਲ ਗਈ, ਅਦਭੁਤ ਕਰਤੇ ਬਿਸਮਤ ਭਈ।
ਤੇ ਉਸ ਤੋਂ ਬਾਅਦ ਵਿੱਚ ਦੇਖਿਆ ਤੇ ਅੱਖਾਂ ਖੁੱਲ ਗਈਆਂ ਤੇ ਦੇਖ ਕਰਕੇ ਬੜੀ ਹੈਰਾਨ ਹੁੰਦੀ ਹੈ।
ਗੁਰ ਮੂਰਤ ਇਹ ਸ਼ਕਤ ਧਰੰਤੀ, ਦ੍ਰਿੜ ਨਿਸ਼ਚੈ ਗੁਰ ਦੇ ਕਰੰਤੀ।
ਤੇ ਉਸਨੇ ਹਿਰਦੇ ਵਿੱਚ ਦ੍ਰਿੜ ਨਿਸ਼ਚਾ ਕੀਤਾ ਕਿ ਗੁਰੂ ਦੀ ਫੋਟੋ ਜਿਹੜੀ ਸ਼ਕਤੀ ਇਹਦੇ ਵਿੱਚ ਹੈ। ਪਹਿਲਾਂ ਅੱਖਾਂ ਬੰਦ ਸਨ, ਹੁਣ ਅੱਖਾਂ ਖੁੱਲ ਗਈਆਂ ਹਨ।
ਕਰੀ ਪ੍ਰਿਯੰਕ ਸਥਾਪਨ ਡੋਰੇ, ਮਨੁ ਆਪ ਬੈਠੇ ਗੁਰ ਪੂਰੇ।
ਜਦੋਂ ਉਸਨੇ ਪਲੰਘ ਦੇ ਉੱਤੇ ਉੱਤੇ ਸਥਾਪਿਤ ਕੀਤੀ ਤਸਵੀਰ ਤੇ ਐਵੇਂ ਲੱਗਦਾ ਸੀ, ਇੰਨੀ ਸੋਹਣੀ ਉਹ ਚਿੱਤਰਕਾਰੀ ਸੀ, ਐਵੇਂ ਲੱਗਦਾ ਸੀ ਸਤਿਗੁਰੂ ਆਪ ਬਿਰਾਜਮਾਨ ਹਨ।
ਜਬ ਜਬ ਦਰਸ਼ਨ ਕੋ ਦਰਸਾਈ, ਲਗੀ ਪਲਕ ਪੁਨ ਖੁਲਤ ਦਿਖਾਈ।
ਤੇ ਜਦੋਂ ਜਦੋਂ ਵੀ ਦਰਸ਼ਨ ਕਰਦੀ ਹੈ, ਐਵੇਂ ਲੱਗਦਾ ਹੈ ਜਿਵੇਂ ਤਸਵੀਰ ਦੇ ਜੋ ਨੇਤਰ ਨੇ ਕਦੇ ਬੰਦ ਹੋ ਜਾਂਦੇ ਤੇ ਕਦੇ ਖੁੱਲ ਜਾਂਦੇ ਨੇ। ਗੁਰੂ ਸਵਾਰਿਓ, ਇੱਥੇ ਮੈਂ ਜ਼ਰੂਰ ਇਹ ਦੱਸਣਾ ਚਾਹੁੰਦਾ ਹਾਂ, ਚਾਹੇ ਕਿਸੇ ਨੂੰ ਚੰਗਾ ਨਾ ਵੀ ਲੱਗੇ, ਗੁਰੂ ਤੇਗ ਬਹਾਦਰ ਸਾਹਿਬ ਜੀ ਸਾਰੀਆਂ ਸ਼ਕਤੀਆਂ ਦੇ ਮਾਲਕ ਨੇ, ਪਰ ਉਹ ਤਸਵੀਰ ਦੇ ਵਿੱਚ ਇਸ ਤਰ੍ਹਾਂ ਦੀ ਸ਼ਕਤੀ ਨਹੀਂ ਦਿਖਾਉਣਗੇ, ਕਿਉਂਕਿ ਉਹ ਤਸਵੀਰਾਂ ਨਾਲ ਜੋੜਨ ਦਾ ਕੰਮ ਨਹੀਂ ਕਰਦੇ, ਉਹ ਸ਼ਬਦ ਨਾਲ ਜੋੜਨ ਦਾ ਕਾਰਜ ਕਰਦੇ ਨੇ। ਇਸ ਕਰਕੇ ਕਵੀ ਜੀ ਨੇ ਆਪਣੀ ਮਨੌਤ ਅਨੁਸਾਰ ਲਿਖਿਆ ਕਿ ਉਹ ਤਸਵੀਰ ਦੇ ਨੇਤਰ ਕਦੇ ਬੰਦ ਹੋ ਜਾਂਦੇ ਤੇ ਕਦੇ ਖੁੱਲ ਜਾਂਦੇ, ਜਿਸ ਤਰ੍ਹਾਂ ਜਾਗਰਤ ਤਸਵੀਰ ਹੋਵੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਤਸਵੀਰਾਂ ਦੇ ਨਾਲ ਸਿੱਖ ਨੂੰ ਨਹੀਂ ਜੋੜਨਾ, ਗਿਆਨ ਦੇ ਨਾਲ ਜੋੜਨਾ ਹੈ, ਸ਼ਬਦ ਦੇ ਨਾਲ, ਗੁਰਬਾਣੀ ਨਾਲ ਜੋੜਨਾ ਹੈ।
ਸ਼ੀਤਲ ਹਿਰਦਾ ਕਰਿਓ ਸੁਖ ਪਾਇਓ, ਨਿਤ ਪ੍ਰਤ ਪੂਜਤ ਹੀ ਹੁਲਸਾਇਓ।
ਇਸ ਤਰ੍ਹਾਂ ਹੁਣ ਇਹਦਾ ਹਿਰਦਾ ਸ਼ੀਤਲ ਹੋਇਆ ਹੈ ਤੇ ਨਿਤਾ ਪ੍ਰਤੀ ਗੁਰਬਾਣੀ ਪੜ੍ਹਦੇ ਹੋਏ ਸਤਿਗੁਰਾਂ ਦੀ ਪੂਜਾ ਕਰਦੀ ਹੈ।
ਸ਼੍ਰੀ ਸਤਿਗੁਰ ਸਭ ਤੇ ਹੋਏ ਵਿਦਾ, ਚਲੇ ਸਮੀਪ ਮਹੀਪੈ ਤਦਾ।
ਇਸ ਤਰ੍ਹਾਂ ਹੁਣ ਸਤਿਗੁਰੂ ਸਾਰੀਆਂ ਸੰਗਤਾਂ ਕੋਲੋਂ ਵਿਦਾ ਲੈ ਕਰਕੇ ਜੋ ਰਾਜਾ ਰਾਮ ਸਿੰਘ ਹੈ ਉਸ ਦੇ ਪਾਸ ਚਲੇ ਜਾਂਦੇ ਹਨ।